ਬਾਕੀ ਦੇਣੇ ਸੀ ਅਗਰ ਕੋਈ ਕੋਈ ਬਾਕੀ ਦੇ ਦਿੰਦੇ ਪਾ ਰਹੇ ਨੇ ਤਾਂ ਆਪਾਂ ਬਾਕੀ ਦੇ ਦੇ 3 ਕਿਲੋ 4 ਕਿਲੋ ਦਾ ਫੇਕੇ ਦੇ ਦੋ ਅਗਰ ਨਾ ਪੀਓ ਬਸਾਇਆ ਉਹ ਕਰੇ ਤਾਂ ਕੰਮ ਦੇ ਨਾਲ ਕੋਈ ਨਾ ਵਾਧਾ ਕੋਈ ਭਾਵੇਂ ਸ਼ਿਕਾਂ ਜਲਾ ਸੰਭਵ ਨਹੀਂ ਤੇ ਅਜਾ ਮੋਟਰਸਾਈਕਲ ਲੈ ਜਾਣਾ

আসা এদিকেও কিন্তু হতে পারছে না সেগুলো যাদের গরিব ভবিষ্যতে চালান করে এবং সে রাস্তাঘাট প্রশক্ত করে রাস্তাটা আমাদের সাইলেন্ট হওয়া উচিত

Thank you